ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬੰਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਦੌਲਤ ਰਾਮ ਡੇਅਰੀ ਫਾਰਮ ਤੋਂ ਬਾਈ ਜੀ ਬਣ ਰਹੀ ਪਈ ਰਹੀ ਆ, ਜਿਸ ਦੇ ਵਿੱਚ ਬਹੁਤ ਵਧੀਆ ਤਾਜੀ ਸੂਈ ਇੱਕ ਵੈੜ ਤੇ ਇੱਕ ਤੋਕੜ ਗੱਬਣ ਵੈੜ, ਦੋ ਵੈੜਾਂ ਤੁਹਾਡੇ ਲਈ ਲੈ ਕੇ ਆਏ ਆ ਬਾਈ ਜੀ। ਤੇ ਤਾਜੀ ਸੂਈ ਵੈੜ ਨੇ ਵੱਛੀ ਨੂੰ ਬਹੁਤ ਚੰਗੀ ਨੂੰ ਜਨਮ ਦਿੱਤਾ ਬਾਈ ਜੀ। ਕਾਲੀ ਡੱਬੀ ਵੱਛੀ ਆ, ਵੱਛੀ ਕਿਆ ਬਾਤ ਆ ਬਾਈ ਜੀ, ਵੇਖੋ ਜੀ ਵੱਛੀ ਬਹੁਤ ਚੰਗੀ ਆ, ਆਪ ਵੀ ਕਰਮਾਂ ਵਾਲੀ ਵੈੜ ਹੀ ਆ, ਜਵਾਨੀ 'ਚ ਪੂਰੀ ਚੰਗੀ ਵੈੜ ਦੁੱਧ ਵਾਲੀ ਆ। ਤੇ ਦੂਜਾ ਨੰਬਰ ਬਾਈ ਜੀ ਤੋਕੜ ਗੱਬਣ ਵੈੜ ਆ। ਤੇ ਬਾਈ ਜੀ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਸੋਨੋ ਦੌਲਤਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕਿੰਨੇ ਨਾਲ ਆ ਜੀ ਚਾਹੇ ਜੱਪਣ ਕੋਲੇ?
ਦੋ ਨਗ ਆ ਬਈ।
ਠੀਕ ਹੈ ਜੀ।
ਹੂੰ।
ਕੀ ਡਿਟੇਲ ਆ ਜੀ ਇਹਨਾਂ ਦੀ?
ਇਹ ਦੂਜਾ ਸੂਆ ਸੂਈ ਆ।
ਹਾਂਜੀ।
ਇਹ ਤਿੰਨ ਵਜੇ ਸੂਈ ਸੀਗੀ ਰਾਤੀ, ਜੇਰ ਜੂਰ ਕੰਪਲੀਟ ਪੈ ਗਈ ਆ।
ਅੱਛਾ ਜੀ। ਜੇਰ ਕੰਪਲੀਟ ਆ ਬਾਈ ਜੀ। ਆਹ ਜੇਰ ਪਈ ਆ ਬਾਈ ਜੀ, ਵੇਖ ਲਓ ਜੇਰ ਵੀ ਸਾਰੀ ਦੀ ਸਾਰੀ ਜੇਰ ਸਾਫ ਸੁਥਰੀ ਹੋ ਗਈ ਹੈਗਾ। ਤੇ ਕੀ ਵੱਛੀ ਦਿੱਤੀ ਬਾਈ ਜੀ?
ਹਾਂ, ਵੱਛੀ ਆ ਵੀਰੇ, ਬਹੁਤ ਚੰਗੀ ਮਗਰ ਉਹਦੇ।
ਠੀਕ ਆ। ਆਹ ਵੇਖੋ ਬਾਈ ਜੀ, ਨੇੜ ਤੋਂ ਵੱਛੀ ਬਾਈ ਜੀ ਤੁਹਾਨੂੰ ਚੈੱਕ ਕਰਾਉਣੇ ਆ। ਵੱਛੀ ਬਹੁਤ ਚੰਗੀ ਆ, ਜਿਹੜਾ ਵੀਰ ਕੋਈ ਲੈ ਗਿਆ ਚੰਗੇ ਕੱਦ ਚੰਗੇ ਸੀਮਲ ਦੀ ਬਾਈ ਵੱਛੀ। ਕਿਤੇ ਦੱਸਿਆ ਨਹੀਂ ਸੀ ਕਿਹੜੇ ਦੀ ਆ?
ਬਹੁਤ ਚੰਗੇ ਸੀਮਨ ਦੀ ਵੱਛੀ ਆ। ਨਹੀਂ ਨਹੀਂ, ਆਪਾਂ ਨੀ ਦੱਸ ਕੇ ਦੇਣਾ ਕੁਛ ਵੀ।
ਅੱਛਾ, ਦੱਸ ਕੇ ਨਾ ਹੀ ਪੁੱਛਿਆ ਤੁਸੀਂ।
ਨਾ ਪੁੱਛਿਆ।
ਠੀਕ ਹੈ ਬਾਈ ਜੀ। ਤੇ ਸੂਆ ਦੂਜਾ ਸੂਈ ਹੈ ਜੀ।
ਸੂਆ ਦੂਜਾ ਸੂਈ ਹੈ।
ਕਿੰਨਾ ਕੁ ਦੁੱਧ ਪਾ ਦੂ ਬਾਈ ਜੀ ਬੈਠ?
ਦੁੱਧ ਨਾਰਮਲੀ ਵੀਰੇ ਚੌਵੀ ਪੱਚੀ ਕਿਲੋ ਮੰਨ ਕੇ ਲੈ ਲੇ ਬੰਦਾ ਜਿਹੜਾ ਮਰਜ਼ੀ।
ਠੀਕ ਹੈ ਜੀ।
ਹਾਂ, ਬਹੁਤ ਬਹੁਤ ਜ਼ਿਆਦਾ ਚੰਗੀ ਵੈੜ,
ਉਹ ਲੇਵਲ ਉਹਦੀ ਚੰਗੀ ਤਿਆਰੀ ਕਰੀ ਹੈ ਨਾ ਬਾਈ, ਥਣ ਵੀ ਬਹੁਤ ਸੋਹਣਾ। ਠੀਕ ਹੈ ਜੀ। ਲਓ ਜੀ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਹੈ। ਲੈ ਚਲੋ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਹੈ ਬਾਈ, ਬੋਦੀ ਵਾਲੀ ਵੈੜ ਪੂਰੀ ਚੰਗੀ ਹੈ। ਸੂਆ ਦੂਜਾ, ਫੁੱਲ ਕੱਦ ਵੱਡੇ ਦੀ ਆ ਬਾਈ, ਕੱਦ ਕਾਠ ਫੁੱਲ ਵੱਡਾ, ਰਾਜੀ ਪਲੀ ਸਮੀ ਸਮਾਈ, ਥਣ ਮੱਝਾਂ ਵਰਗਾ ਬਾਈ ਜੀ। ਲੈ ਚਲੋ ਜੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਬਾਈ ਜੀ ਜ਼ਰੂਰ ਕਰ ਲਿਓ। ਵੱਛੀ ਵਾਲੀ ਕਰਮਾਂ ਨਾਲ ਮਿਲਦੀ ਆ, ਇੱਕ ਅੱਧੀ ਦਿੰਦੀ ਵੱਛੀ ਤੁਹਾਡੇ ਕੋਲੇ ਵੀ ਕੋਈ ਨਾ ਕੋਈ ਹੈ ਨਾ।
ਬਹੁਤ ਬਹੁਤ ਘੱਟ ਦਿੰਦੀ ਆ।
ਹਾਂ, ਨਿੱਤ ਵੱਛੇ ਵਾਲੀਆਂ ਹੀ ਹੁੰਦੀਆਂ ਤਕਰੀਬਨ। ਲਓ ਜੀ ਲੈ ਚਲੋ ਬਾਈ ਜੀ। ਸੋਹਣੀ ਸੁਨੱਖੀ ਆ, ਥਣ ਥੁਣ ਬੜਾ ਚੰਗਾ ਲੱਗਿਆ, ਕੱਦ ਕੁੱਦ ਕਰਮ ਵਾਲੀ ਦਾ ਬਹੁਤ ਜ਼ਿਆਦਾ ਚੰਗਾ, ਸਮੀ ਸਮਾਈ ਆ, ਫਿੱਟ ਲੇਵੇ ਦੀ ਆ, ਟੁੱਟ ਭਾਜੀ ਵਾਲਾ ਲੇਵਾ ਨਹੀਂ, ਫਰੈਸ਼ ਆਰਡਰ ਆ ਬਾਈ ਜੀ। ਤੇ ਬਾਈ ਜੀ ਕਿੰਨੇ ਦੀ ਜਾਇਜ਼ ਦੇ ਦਾਂਗੇ ਆਪਾਂ ਇਹ?
ਇਹ ਨੱਬੇ ਹਜ਼ਾਰ ਚ ਮਾਣ ਤਾਨ ਕਰ ਦਿਆਂਗੇ ਬਾਈ।
ਠੀਕ ਹੈ ਜੀ। ਲਓ ਬਾਈ ਜੀ, ਮੁੱਲ ਬਾਈ ਜੀ ਨੇ ਕੋਈ ਲੱਖ ਸਵਾ ਲੱਖ ਕੁਛ ਨਹੀਂ ਕਰਿਆ, ਮਾਨ ਤਾਨ ਵਾਲੀ ਗੱਲ ਹੀ ਕਰਤੀ, ਕਹਿੰਦੇ ਨੱਬੇ ਹਜ਼ਾਰ ਦੇ ਵਿੱਚੋਂ ਮਾਨ ਤਾਨ ਹੋ ਜਾਊਗਾ।
ਸੌ ਕਿਲੋਮੀਟਰ ਦਾ ਪਹੁੰਚ ਕਰ ਦਿਆਂਗੇ ਨੱਬੇ, ਸੌ ਕਿਲੋਮੀਟਰ ਦਾ ਪਹੁੰਚ ਕਰ ਦਿਆਂਗੇ ਨੱਬੇ ਹਜ਼ਾਰ।
ਹੈ ਜੀ। ਲਓ ਬਾਈ ਜੀ ਹੋਰ ਵੀ ਆਫਰ ਆ ਗਿਆ, ਸੌ ਕਿਲੋਮੀਟਰ ਵਾਟ ਦੀ ਪਹੁੰਚ ਨੱਬੇ ਹਜ਼ਾਰ ਚ। ਤੇ ਦੂਜਾ ਨੰਬਰ ਬਾਈ ਜੀ।
ਪਹਿਲਾ ਸੂਆ ਸੂਈ ਆ ਬਾਈ, ਅੱਜ ਹੋ ਗਈ ਵੀਰੇ ਪੰਜਾਂ ਤੋਂ ਪੰਜ ਮਹੀਨੇ ਤੋਂ ਉੱਪਰ ਗੱਭਣ ਹੋ ਗਈ ਇਹ, ਪੰਦਰਾਂ ਦਿਨ ਉੱਪਰ ਆ ਪੰਜਾਂ ਮਹੀਨਿਆਂ ਤੋਂ।
ਹਾਂਜੀ। ਅੱਛਾ ਜੀ, ਸਾਢੇ ਪੰਜ ਮਹੀਨੇ ਹੋ ਗਏ ਜਨੀ ਦੇ।
ਹਾਂ, ਸਾਢੇ ਪੰਜ ਮਹੀਨੇ ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂਜੀ।
ਹਾਂ, ਦੁੱਧ ਹੋਊਗਾ ਅੱਠ ਨੌ ਕਿਲੋ ਹੁਣ ਥੱਲੇ।
ਠੀਕ ਹੈ ਜੀ।
ਹਾਂ,
ਤੇ ਚੈੱਕ ਪਾਸ ਆਪਣੀ ਹੋਈ ਵੀ, ਅਗਲਾ ਕਰਾ ਕੇ ਲੈ ਜੀ ਜੀ।
ਹਾਂ, ਚੈੱਕ ਪਾਸ ਆ ਵੀਰੇ, ਚੈੱਕ ਪਾਸ। ਚੈੱਕ ਕਰਾ ਕੇ ਲੈ ਜਾ ਵੀਰੇ ਅਗਲਾ ਆਪਣੇ ਘਰੋਂ।
ਠੀਕ ਹੈ ਜੀ।
ਹਾਂ,
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਵੈੜ ਬਾਈ ਜੀ ਕਾਲੀ ਡੱਬੀ ਆ, ਬਹੁਤ ਚੰਗੀ ਆ। ਚੈੱਕ ਪਾਸ ਬਾਈ ਜੀ ਨੇ ਕਰਾਈ ਵੀ ਆ, ਤੁਸੀਂ ਆਪਦੀ ਬਾਈ ਜੀ ਦੇ ਘਰੋਂ ਕਰਾ ਕੇ ਲਿਜਾਣੀ ਆ। ਡਾਕਟਰ ਭਲਾ ਆਪਦੇ ਪਿੰਡੋਂ ਲਿਆਇਓ ਤੇ ਭਲਾ ਇੱਥੋਂ ਲੈ ਲਿਓ, ਜਿਹੜੇ ਡਾਕਟਰ ਤੇ ਤੁਹਾਨੂੰ ਤਸੱਲੀ ਹੋਈ ਉਹ ਤੋਂ ਬਾਈ ਜੀ ਚੈੱਕ ਕਰਾ ਲਿਓ, ਤੁਸੀਂ ਪੈਸੇ ਲਾਉਣੇ ਆ।
ਆਪਣੀ ਚੈੱਕ ਕਰਾਈ ਆ ਉਹਨੇ, ਆਪਣੀ ਡਾਕਟਰ ਦੀ ਵੀਡੀਓ ਬਣਾਈ ਹੋਈ ਹੈ ਚੈੱਕ ਕਰਾ ਕੇ।
ਠੀਕ ਹੈ ਜੀ। ਇਹਨਾਂ ਕੋਲੇ ਵੀਡੀਓ ਡਾਕਟਰ ਦੀ ਬਣੀ ਵੀ ਆ, ਜਿਹਤੋਂ ਚੈੱਕ ਕਰਾ ਕੇ ਲਿਆਂਦੀ ਆ, ਪਰ ਤੁਸੀਂ ਆਪਦੀ ਤਸੱਲੀ ਖਾਤਰ ਜਿਹੜਾ ਵੀ ਤੁਹਾਨੂੰ ਡਾਕਟਰ ਲੱਗਾ ਤੁਸੀਂ ਉਹ ਤੋਂ ਕਰਾ ਸਕਦੇ ਆ, ਐਡੀ ਨਹੀਂ ਗੱਲ ਆ। ਠੀਕ ਆ ਬਾਈ। ਤੇ ਇਹ ਬਾਈ ਜੀ
ਇਹ ਸੱਠ ਹਜ਼ਾਰ ਦੀ ਵੈੜ ਦੇ ਦਾਂਗੇ।
ਸੱਠ ਹਜ਼ਾਰ ਰੁਪਏ ਦੀ, ਕੋਈ ਹੋ ਜੂ ਮਾਨਤਾਨ, ਛੋਟ ਛੱਪੇ ਵਾਲਾ ਮਾਨਤਾਨ ਹੋ ਜੂਗਾ।
ਬਸ ਜਾਇਜ਼ ਜਮਾਂ ਤੁਹਾਨੂੰ ਕਰ ਦਿਆਂਗੇ।
ਲੈ ਬਾਈ ਜੀ, ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਆ। ਕਿਸੇ ਵੀਰ ਨੇ ਦੁੱਗਣੇ ਰੁਪਈਏ ਜਿਹਨੇ ਡੂਢੇ ਕਰਨੇ ਆ ਤੇ ਉਹਦੇ ਵਾਸਤੇ ਬਹੁਤ ਚੰਗੀ ਆ, ਤੋਹਫਾ ਹੀ ਆ ਬਾਈ ਜੀ। ਵੈੜ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ, ਕਾਲੀ ਡੱਬੀ ਆ, ਗੱਭਣ ਵੀ ਮੰਨ ਕੇ ਚੱਲੋ ਵੀ ਅੱਧੋ ਦਾ ਟੱਪ ਹੀ ਚੱਲੀ।
ਹਾਂ ਹਾਂ, ਜਿੱਦੇ ਤਿਆਰ ਹੋ ਗਈ ਨੱਬੇ ਹਜ਼ਾਰ ਦੀ ਵੈੜ ਵਿਕਣਾ।
ਠੀਕ ਆ ਜੀ, ਠੀਕ ਆ ਜੀ, ਚਲੋ ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਦੱਸੋ ਬਾਈ ਜੀ ਆਪਣਾ
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ, ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਇੱਕ ਵਾਰੀ ਫੇਰ ਦੱਸ ਦਿਓ ਜੀ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਤੁਹਾਡੇ ਤੱਕ ਵੀਡੀਓ ਬਾਈ ਜੀ ਅੱਗੇ ਤੱਕ ਪਹੁੰਚ ਸਕਣ। ਦੋਨੇ ਵਹਿੜਾਂ ਬਾਈ ਜੀ, ਪਹਿਲਾ ਨੰਬਰ ਸੂਈ ਸਵਾਈ ਤੇ ਦੂਜਾ ਨੰਬਰ ਤੋਕੜ ਗੱਭਣ। ਵੱਛੀ ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ, ਜੇ ਕੋਈ ਵੱਛੀ ਦਾ ਸ਼ੌਕੀਨ ਬਾਈ, ਵੱਛੀ ਵਾਲੀ ਕਰਮ ਹੀ ਮਿਲਦੀ ਹੈ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।